ਹਾਂਜੀ ਦੋਸਤੋ, ਮਾਰਤੇ ਹਲ ਹੁਲ ਤੇ ਸਿੱਧੇ ਆ ਗਏ ਇੱਥੇ। ਸੱਟ ਵੱਜ ਗਈ ਤੜਕੇ, ਵਾਹ ਵੱਜ ਗਿਆ। ਆ ਚੀਜ਼ ਟਰਾਲੀ ਦੀ ਡੈਂਟਿੰਗ ਪੈਂਟਿੰਗ ਜੀ ਕਰਦਾ ਸੀਗਾ ਤੇ ਇੰਨਾ ਡੂੰਘਾ ਵੱਜ ਗਿਆ ਘੱਟੋ ਘੱਟ। ਚਲੋ ਕੋਈ ਨਾ, ਵੱਡੇ ਸ਼ਹਿਰਾਂ 'ਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਆਹ ਸੀ ਆਪਣਾ ਐਚ ਐਮ ਟੀ ਉਨਾਹਠ ਗਿਆਰਾਂ, ਠੀਕ ਹੈ, ਤੇ ਮਗਰ ਬਾਈ ਸਿੱਧੂ ਮੂਸੇ ਵਾਲਾ। ਤੇ ਇਹਦਾ ਬੰਪਰ ਰਹਿ ਗਿਆ, ਬੰਪਰ ਲਾਉਣੇ ਆ ਆਪਾਂ। ਇਹਦਾ ਪਹਿਲਾਂ ਲੱਗਿਆ ਹੋਇਆ ਸੀਗਾ ਤੇ ਆਪਾਂ ਲਾਉਣੇ ਆ। ਅੱਗੇ ਲਾਈਟਾਂ ਵੀ ਲਾਤੀਆਂ। ਇੱਧਰ ਖੜਾ ਛਪੰਜਾ ਛੱਤੀ ਤੀਹ, ਸੌਰੀ ਛੱਤੀ ਤੀਹ। ਇਹ ਬਸ ਆਪਾਂ ਹੀ ਰੱਖਣਾ, ਜੇ ਬਾਈ ਨੂੰ ਪੁੱਛ ਲਾਂਗੇ ਮਗਰ ਲਾਉਣਾ ਬੇਸ ਜਾਂ ਕੁਛ ਵੀ, ਹਨਾ। ਇਹਦੇ ਵੈਸੇ ਆਹ ਚੀਜ਼ ਰਹਿੰਦੀ ਹੈ ਯਾਰ, ਲਾ ਹੀ ਦੇ ਕੇ ਯਾਦ ਆ ਗਿਆ। ਇੱਕ ਬਾਬੂ ਗਰਮੀ ਬਹੁਤ, ਓਹੋ ਕੋਈ ਨਾ, ਆ ਨਿਕਲ ਗਿਆ ਵਿੱਚੋਂ, ਇਹ ਫਸਾ ਦੇਣੇ ਇੱਥੇ, ਐਂ ਹੋ ਗਿਆ। ਤੇ ਇਹ ਛੱਤੀ ਤੀਹ ਵਾਲੇ ਸਟਿੱਕਰ ਰਹਿੰਦੇ ਆ, ਸ਼ਾਮ ਨੂੰ ਕਢਾ ਕੇ ਲਿਆਊਂ ਮੈਂ, ਉਦੋਂ ਲਾਊਂਗਾ। ਤੇ ਬਸ ਬਾਈਆਂ ਦਾ ਬਾਈ ਦੇ ਇੱਕ ਟਰੈਕਟਰ ਆਏ ਆ, ਮਤਲਬ ਕਿ ਇਕੱਲੇ ਉੱਤੇ ਓਵਰ ਲੱਗੇ ਆ ਤੇ ਮਗਰ ਨਹੀਂ ਪੇਟੀ ਲੱਗੀ ਤੇ ਮੂਹਰੇ ਬੰਪਰ ਆ ਤੇ ਸਪੈਸ਼ਲ ਐਡੀਸ਼ਨ ਤੇ ਛੱਤੀ ਤੀਹ ਵਾਲੇ ਸਟਿੱਕਰ ਲਾਉਣੇ ਬਸ। ਆਪਾਂ ਫੋਰ ਬਾਈ ਫੋਰ ਉਹਨਾਂ ਕੋਲੇ ਦੇਖਦੇ ਆ, ਬਾਈ ਨੇ ਆਖਿਆ ਟਾਇਰ ਵੱਡੇ ਪਾਉਣੇ ਆ ਉਹਨੇ, ਹਨਾ, ਤਾਂ ਵੱਡੇ ਪਾ ਦਾਂਗੇ, ਨਹੀਂ ਤਾਂ ਫਿਰ ਆਹ ਵਧੀਆ ਫੋਰ ਬਾਈ ਫੋਰ ਸੋਹਣੇ ਲੱਗਦੇ ਆ। ਤੇ ਇਹਦੇ ਬੰਪਰ ਵੀ ਲਾਉਣਾ ਮੂਹਰੇ, ਇਹਦਾ ਡੰਡਾ ਆ ਸੀ ਇਹਦਾ ਬਸ। ਤੇ ਆਹ ਇਹਦੀ ਟਰੋਲੀ ਉਨਾਹਠ ਗਿਆਰਾਂ ਦੀ, ਸਾਰਾ ਕੁਛ ਰੈਡੀ ਆ ਇਹਦਾ, ਇਕੱਲਾ ਮਗਰਲਾ ਡਾਲਾ ਕੰਪਲੀਟ ਨਹੀਂ, ਡਾਲਾ ਬਣਾਇਆ ਸੀਗਾ ਪਰ ਥੋੜ੍ਹੀ ਪ੍ਰਿੰਟਰ 'ਚ ਦਿੱਕਤ ਆ ਗਈ ਤੇ ਉਹਨੇ ਐਂ ਜੇ ਕਰਤਾ ਤੇ ਕਰਤਾ ਆਪਾਂ ਡਿਸਪੈਚ, ਤੇ ਹੁਣ ਨਵਾਂ ਬਣਾਉਣੇ ਆ। ਤੇ ਇਹਨੂੰ ਵੀ ਚਲਾ ਕੇ ਵੇਖੀਏ, ਚਲਾਇਆ ਤਾਂ ਹੈਗਾ ਵੈਸੇ। ਚਲੋ ਭਾਈ ਅੰਦਰ ਬੰਪਰ ਨਾਲ ਘੈਂਟ ਲੱਗੂਗਾ, ਐ ਨਹੀਂ ਘੈਂਟ ਲੱਗਦਾ। ਇਹਦੇ ਲਾਈਟਾਂ ਵੀ ਲਾਈਆਂ ਉੱਤੇ ਆਪਾਂ। ਜਦੋਂ ਗਾਂਹ ਨੂੰ ਤੁਰਦਾ ਬਸ ਇਕੱਲਾ ਉਹਦੇ ਚੱਲਦੀ ਆ। ਤੇ ਇੱਕ ਟਰੈਕਟਰ ਆਪਾਂ ਹੋਰ ਬਣਾਈ ਜਾਂਦੇ ਹਾਂ। ਹਾਂ ਮਾਰਦਾ ਛੜਾਕਾ ਛਾਲਾ, ਓਹੋ ਸੌਰੀ ਗਲਤ ਹੋ ਗਿਆ। ਖੜ੍ਹ ਜਾਓ, ਇਹ ਇੱਥੇ ਕਰਨ ਦੋ। ਹੁਣ ਵੇਖਿਓ, ਤੂੰ ਐਂ ਚੱਲ, ਪਿੱਛੇ ਕੋਈ ਵੇਟ ਨਹੀਂ, ਸਭ ਕੁਝ ਸਿੰਪਲ ਆ।
ਇਹਨੂੰ ਮਾੜਾ ਮੋਟਾ ਚਾਰਜ ਵੀ ਲਾਉਣ ਵਾਲਾ ਹਜੇ ਤਾਂ ਇਹ ਤਾਂ, ਤੇ ਬਸ ਹੋਰ ਕੋਈ ਨਹੀਂ ਗਾ। ਉਹ ਇਹਨੂੰ ਕੱਲ੍ਹ ਨੂੰ ਕਰਦੇ ਆਪਾਂ ਕੋਰੀਅਰ। ਬਸ ਅੱਜ ਸ਼ਾਮ ਤੱਕ ਇਹਦੇ ਡਾਲਾ ਲਾ ਕੇ ਤੇ ਇਹਦੇ ਬੰਪਰ ਲਾ ਕੇ ਬਸ ਇਹਨੂੰ ਕਰਦੇ ਹਾਂ ਕੋਰੀਅਰ। ਬਾਕੀ ਸਾਰਾ ਕੁਝ ਰੈਡੀ ਹੈ, ਸਟਿਕਰਿੰਗ ਵਗੈਰਾ ਸਭ ਕੁਝ ਕਰਤੀ ਆਪਾਂ। ਇਹਨੂੰ ਅੱਜ ਸ਼ਾਮ ਨੂੰ ਭੇਜਣਾ, ਆ ਸੌਰੀ, ਕੱਲ੍ਹ ਨੂੰ ਭੇਜ ਦੇਣਾ। ਜੇ ਅੱਜ ਸ਼ਾਮ ਨੂੰ ਮੇਰਾ ਲੱਗਿਆ ਗੇੜਾ ਸ਼ਹਿਰ ਦਾ ਤਾਂ ਮੈਂ ਸ਼ਾਮ ਨੂੰ ਹੀ ਭੇਜਾਂਗਾ, ਠੀਕ ਹੈ। ਤੇ ਹੁਣ ਬਣਾਉਣੇ ਆ ਉਹਦਾ ਕਰਦੇ ਕੰਮ। ਇੱਕ ਟਰੈਕਟਰ ਹੋਰ ਆ, ਉਹ ਵੀ ਤੁਹਾਨੂੰ ਦਿਖਾਉਣਾ ਮੈਂ, ਚੱਕ ਕੇ ਲਿਆਉਣਾ, ਉੱਧਰ ਪਿਆ। ਤੇ ਇੱਕ ਆਪਣਾ ਹਜੇ ਆ ਪਿਆ ਫਾਰਮ ਸੱਠ। ਕੀ ਹੋ ਗਿਆ ਹੁਣ? ਇਹਦਾ ਕਲਰ ਖਰਾਬ ਹੋ ਗਿਆ ਬਾਬੇ, ਆਹ ਵੇਖੋ ਕਲਰ ਨਾ ਯਾਰ ਫਾਰਮ ਸੱਠ ਦਾ ਮਾਰਿਆ ਸੀਗਾ ਇਹ ਲਿਆ ਕੇ, ਬਹੁਤ ਹੀ ਜ਼ਿਆਦਾ ਬੇਕਾਰ ਨਿਕਲਿਆ, ਬੜਾ ਜ਼ਿਆਦਾ ਬੇਕਾਰ ਨਿਕਲਿਆ। ਵੇਖ ਲਓ ਤੁਸੀਂ, ਆਹ ਆਹ ਕਲਰ ਮਾਰਿਆ ਸੀਗਾ ਤੇ ਐਂ ਹੋ ਗਿਆ। ਨਾਲੇ ਦੋ ਕੋਟ ਵੱਜੇ ਹੋਏ ਤੇ ਪਤਲੇ, ਐਂ ਵੀ ਨਹੀਂ ਕਿ ਮੋਟੇ ਮਾਰੇ ਹੋਏ ਆ ਫੁੱਲ, ਪਰ ਨਹੀਂ, ਇਹ ਆਪਣਾ ਜ਼ੀਰੋ ਰਿਹਾ। ਇਹ 'ਚ ਮਾਰਾਂਗੇ ਆਪਾਂ ਚੁਤਾਲੀ ਵਾਲਾ ਲਿਆ ਕੇ, ਸੱਤ ਸੌ ਚੁਤਾਲੀ ਵਾਲਾ ਸ਼ਿਵਰਾਜ ਵਾਲਾ। ਇਹ ਆਪਾਂ ਨੂੰ ਹਜੇ ਕਿਹੜਾ ਨਹੀਂ ਮਾਡਲ ਚਾਹੀਦਾ। ਜੇ ਕਿਸੇ ਵੀਰ ਨੇ ਹਨਾ ਆ ਗਿਆ ਆਰਡਰ ਤਾਂ ਆਪਾਂ ਕਰ ਦਾਂਗੇ ਇਹ ਵੀ, ਤੇ ਨਹੀਂ ਤਾਂ ਫਿਰ ਆਪਣੇ ਕੋਲੇ ਪਿਆ, ਆਪਾਂ ਫ੍ਰੀ ਟਾਈਮ 'ਚ ਇਹਨੂੰ ਰੈਡੀ ਕਰ ਲਾਂਗੇ, ਘੈਂਟ ਰੈਡੀ ਕਰ ਲਾਂਗੇ ਫ੍ਰੀ ਟਾਈਮ 'ਚ ਆਪਦਾ ਲਾ ਕੇ ਜੁਗਾੜ ਵਿੱਤਾ ਸਾਰਾ ਕੁਝ, ਠੀਕ ਹੈ ਨਾ, ਰੱਖ ਦਿੱਤਾ। ਤੇ ਬਸ ਇਹਨਾਂ ਦਾ ਕਰਦੇ ਹਾਂ ਅੱਜ ਕੋਈ ਕਰ ਲੈ। ਲਓ ਜੀ ਦੋਸਤੋ, ਸੁਬਾ ਸੁਬਾ ਆਏ ਖੇਤ ਗੇੜਾ ਮਾਰਨ। ਆਪ ਜਿਹੜੇ ਚੁੰਝੂ ਮਾਰੇ ਉਹਦੇ, ਉਹ ਦੇਖੋ ਉਵੇਂ ਹੀ ਪਿਆ, ਇਹਨੂੰ ਕੁਝ ਨਹੀਂ ਛੇੜਦੇ। ਜੇ ਕੋਈ ਮੀਂਹ ਮੀਂਹ ਮੂੰਹ ਪਊਗਾ ਉਦੋਂ ਨੂੰ ਤਾਂ ਦੇਖਾਂਗੇ। ਤੇ ਆ ਆਪਣੇ ਆ ਗਈ ਜਿੱਥੇ ਆਪਾਂ ਰੂੜੀ ਪਾਈ ਆ, ਤੇ ਇਹਨੂੰ ਅੱਜ ਛੱਡਿਆ ਪਾਣੀ, ਕਿਉਂਕਿ ਇੱਕ ਵਾਰੀ ਪਾਣੀ ਦਾ ਇਹਨੂੰ ਭਰਨਾ, ਫਿਰ ਰੂੜੀ ਦਾ ਤੁਹਾਨੂੰ ਪਤਾ ਹੀ ਆ ਨਾ, ਥੋੜ੍ਹੀ ਜਿਹੀ ਉਹ ਚੀਜ਼ ਅਲੱਗ ਆ ਜਾਂਦੀ ਆ। ਪਾਣੀ ਭਰਾਂਗੇ ਥੋੜ੍ਹੀ ਵਿੱਚ ਉਹ ਇੱਕ ਗਲੂਗੀ ਜਾਂ ਕੁਛ ਹੀ ਲਾ ਲਓ ਨਾ ਤੁਸੀਂ, ਤੇ ਉਹਦੇ ਕਰਕੇ ਭਰਨਾ। ਤੇ ਨਾਲੇ ਵਧੀਆ ਮਿਕਸਚਰ ਹੋ ਜੂਗੀ, ਮਤਲਬ ਕਿ ਹਲ ਮਾਰੇ ਨਾਲੇ ਵੱਤ ਆ ਗਈ, ਕੀ ਪੁੱਛਦੇ ਫਿਰ ਨਜ਼ਾਰੇ ਆ ਜੂ। ਉਹ ਵੀ ਮਾਰੇ ਦੋ ਸੌ ਪੈਂਹਠ ਨਾਲ। ਤੇ ਚੱਲੀ ਜਾਂਦਾ ਪਾਣੀ, ਉੱਥੋਂ ਆੜ ਜੀ ਕਿਵੇਂ ਹੋ ਗਈ ਵੇਖ ਕੇ। ਪਾਣੀ ਮੋਗੇ ਦਾ ਠੀਕ ਠਾਕ ਜਿਹਾ ਹੀ ਹੁੰਦਾ ਬਾਬੇ ਆਪਣਾ। ਲਓ ਦੇਖੋ ਬਗਲਾ ਗੈਂਗ ਵੀ ਨਾਲ ਦੀ ਨਾਲ ਹੀ ਆ ਗਈ। ਤੇ ਦੋ ਕਿੱਲੇ ਥਾਂ ਏ, ਦੇਖਦੇ ਕਿੰਨੇ ਟਾਈਮ 'ਚ ਲੱਗਦਾ। ਤੜਕੇ ਛੇ ਕੁ ਵਜੇ ਛੱਡਿਆ ਮੈਨੂੰ ਲੱਗਦਾ, ਦੇਖਦੇ ਟਾਈਮ ਟਾਈਮ ਨਹੀਂ ਦੱਸਦਾ ਹੁਣ, ਬੰਦ ਕਰਕੇ ਵੇਖਣਾ ਪਊਗਾ। ਲਓ ਜੀ ਟਾਣਾ ਫਸਿਆ ਪਿਆ ਕਿੱਕਰ ਦਾ, ਰਾਤ ਹਨੇਰੀ ਬਹੁਤ ਤੇਜ਼ ਸੀ। ਵੈਸੇ ਡਰ ਵੀ ਹੈ ਕੱਸੀ ਦਾ, ਸਾਨੂੰ ਚੰਗਾ ਵੀ ਹੈ ਕਿਉਂਕਿ ਮੋਗਾ ਨੀਵਾਂ ਤੇ ਉਹ ਫਸ ਗਿਆ। ਤੇ ਹੁਣ ਆਪਦਾ ਮੋਗਾ ਉੱਤੋਂ ਪਾਣੀ ਮਗਰ ਥੋੜਾ ਜਿਹਾ ਹਿਸਾਬ ਨਾਲ ਆਊਗਾ ਹਨਾ।
ਅੱਗੇ ਮੋਗੇ ਦਾ ਕੋਈ ਸਪੈਦੇ ਦਾ ਕੋਈ ਫਸ ਗਿਆ ਟਾਹਣੀ। ਠੀਕ ਹੀ ਹੋ ਅੱਗੇ ਨਹੀਂ ਬਾਬੇ, ਓਕੇ ਰਿਪੋਰਟਾਂ ਨੇ। ਚੱਲੀਏ। ਲੋ ਜੀ ਦੋਸਤੋ, ਲਿਆਏ ਬੋਰੀਆਂ, ਉਧਰ ਚਲਾਦਾ ਕੰਮ ਬੋਰ ਦਾ। ਠੀਕ ਹੈ ਜੀ, ਤੇ ਅੱਜ ਕਰਨ ਲੱਗਿਆ ਬੋਰ। ਤੇ ਮੈਂ ਲੈਣ ਗਿਆ ਸੀ ਬੋਰੀਆਂ, ਬੋਰੀਆਂ ਦੀ ਲੋੜ ਸੀਗੀ। ਲਓ ਬਈ ਨਵੇਂ ਠੇਕੇਦਾਰ ਆ ਗਏ ਤੇ ਨੱਕੇ ਨੁੱਕੇ ਲਾਉਣਗੇ ਫਿਰ। ਮੈਂ ਸਾਰਾ ਵਾਹਣ ਲੈ ਲਿਆ ਤੇ ਉਹ ਲੱਗੀ ਜਾਂਦਾ ਬੋਰ ਇੱਥੇ। ਠੀਕ ਹੈ ਜੀ, ਉੱਥੇ ਪਹਿਲਾਂ ਵੀ ਸੀ ਆਪਣਾ ਬੋਰ ਤੇ ਉਹ ਥੋੜਾ ਪਾਣੀ ਘਟ ਗਿਆ, ਤਾਂ ਕਰਕੇ ਹੁਣ ਨਾਲ ਹੀ ਉਹ ਥੋੜੇ ਦੂਰ ਹੀ, ਮਤਲਬ ਕਿ ਦੂਰ ਦਾ ਕੀ, ਜਿੱਥੇ ਟਰੈਕਟਰ ਖੜਾ ਉਹਦੇ ਨਾਲ ਪਰਲੇ ਪਾਸੇ ਦੂਜਾ ਟਰੈਕਟਰ ਉਹ ਬੋਰ ਲਈ ਜਾਂਦਾ। ਤੇ ਜੇ ਮੈਂ ਗਿਆ ਸੀ ਇੱਕ ਪੈਪ ਹੀ ਦੇਖੀ ਸੀ, ਦੋ ਪੈਪਾਂ ਕਰਤੇ ਹੋਣਗੇ, ਦੋ ਜਾਂ ਤਿੰਨ ਦੋ ਹੀ ਕੀਤੇ ਹੋਣਗੇ। ਇਹਨਾਂ ਦੀ ਲੋੜ ਸੀ, ਮੈਂ ਕਿਹਾ ਚੱਲ ਮੈਂ ਭੱਜ ਕੇ ਪਿੰਡੋਂ ਹੀ ਲੈ ਕੇ ਆਉਣੀ ਸੀ, ਪਿੰਡੋਂ ਲਿਆਂਦੇ ਆ। ਲਓ ਬਾਬਿਓ, ਜੋੜ ਤਾਂ ਮਹਿੰਦਰਾ ਸੁਹਾਗੇ ਤੇ। ਕੱਲ ਮੀਂਹ ਪਿਆ ਸੀ, ਹਨੇਰੀ ਜੀ ਤੂਫਾਨ ਜਿਹਾ ਆਇਆ ਸੀਗਾ, ਮੀਂਹ ਵੀ ਸੀਗਾ ਤੇ ਡਲੇ ਜਿਹੇ ਬਣੇ ਪਏ, ਜੁੱਜੂ ਮਾਰੇ ਸੀ ਤੇ ਆਪਾਂ ਤਾਂ ਕਰਕੇ ਜੁੱਜੂ ਮਾਰੇ ਸੀਗੇ ਕਿ ਚੱਲ ਪੋਲੇ ਹੋ ਗਏ ਡਲੇ, ਪਰ ਡਲੇ ਓਨੇ ਪੋਲੇ ਨਹੀਂ ਹੋਏ ਜਿੰਨੇ ਆਪਾਂ ਨੂੰ ਚਾ- ਚਾਹੀਦੇ ਸੀਗੇ। ਉਧਰ ਬੋਰ ਲੱਗੀ ਜਾਂਦਾ, ਮੇਰੇ ਹਿਸਾਬ ਨਾਲ ਤਾਂ ਅੱਜ ਲੱਗ ਜੂਗਾ, ਬਾਕੀ ਪਤਾ ਨਹੀਂ। ਉਹ ਤੇ ਆਪਾਂ ਪਾਣੀ ਲਾਤਾ ਸੀਗਾ ਜਿੱਥੇ ਆਪਾਂ ਪਾਈ ਸੀ ਰੂੜੀ, ਤੇ ਹੁਣ ਬਾਈ ਤੇ ਮਾਰਦੇ ਸੁਹਾਗਾ। ਤੇ ਜੇ ਆ ਗਿਆ ਮੀਂਹ ਤਾਂ ਬਾਹਲੀ ਵਧੀਆ ਗੱਲ ਆ, ਫਿਰ ਜੇ ਮੀਂਹ ਆ ਗਿਆ ਫਿਰ ਹਲ ਮਾਰ ਦਾਂਗੇ ਇੱਕ ਵਾਰੀ ਵਧੀਆ ਟਿਕਾ ਕੇ। ਜੇ ਮੀਂਹ ਆਵੇ ਵਾਹਵਾ ਸਾਰਾ ਆ, ਫੇਰ ਨਜ਼ਾਰਾ ਆਊਗਾ, ਕਿਉਂਕਿ ਹੁਣ ਤਾਂ ਸਾਰਿਆਂ ਨੂੰ ਲੋੜ ਆ ਤਕਰੀਬਨ ਹਨਾ, ਇਸ ਕਰਕੇ ਬੋਰ ਦਾ ਕੰਮ ਚੱਲੀ ਜਾਂਦਾ। ਬੋਰ ਆਪਾਂ ਲਵਾਉਣਾ ਇੱਕ ਸੌ ਦਸ ਵੀਹ ਫੁੱਟ ਡੂੰਘਾ, ਤੇ ਕੱਲ ਸੱਤ ਕੁ ਪੈਪਾਂ ਪਾਤੀਆਂ ਸੀਗੀਆਂ, ਬਾਕੀ ਹੁਣ ਅੱਜ ਵੇਹਣਿਆ, ਅੱਜ ਤਾਂ ਹੋ ਹੀ ਜਾਊਗਾ ਤਕਰੀਬਨ ਤਾਂ। ਬਾਕੀ ਅਜੇ ਇੱਕ ਹੋਰ ਲਵਾਉਣਾ ਆਪਾਂ ਉੱਪਰ ਆ ਟਾਹਲੀ ਕੋਲ ਜਿੱਥੇ ਕੋਠਾ ਉੱਥੇ ਲਵਾਉਣਾ। ਤੇ ਇੱਥੇ ਬੈਠੇ ਸੀਗੇ, ਚੱਲ ਸੁਹਾਗਾ ਹੀ ਮਾਰ ਲਈਏ ਕਹਿੰਦੀ, ਇਸ ਕਰਕੇ ਬਸ ਆਹੀ ਕੰਮ ਧੰਦੇ ਲੱਗੇ ਪਏ ਆ। ਵੀਡੀਓ ਵੀ ਘੱਟ ਪਾਉਂਦੀਆਂ ਤੇ ਮਾਡਲਾਂ ਦਾ ਕੰਮ ਵੀ ਘੱਟ ਹੁੰਦਾ, ਚੱਲੀ ਜਾਂਦਾ ਹੌਲੀ ਹੌਲੀ ਹੌਲੀ। ਤਿੰਨ ਚਾਰ ਬਸ ਕੰਮ 'ਚ ਲੱਗੇ ਪਏ ਆ। ਇੱਕ ਆਰਡਰ ਜਿਹਾ ਸੀਗਾ ਉਹ ਪੂਰਾ ਕਰਨਾ ਸੀ, ਉਹ ਜਦੋਂ ਸਮਾਨ ਮੰਗਾਇਆ ਫਿਰ ਆਪਾਂ ਘਰੇ ਆ ਕੇ ਉਹ ਫਿਰ ਆਰਡਰ ਕਰਾਂਗੇ। ਬਾਕੀ ਤੁਹਾਨੂੰ ਜਦੋਂ ਮੇਰਾ ਟਾਈਮ ਲੱਗਿਆ ਘਰੇ ਤਾਂ ਮੈਂ ਤੁਹਾਨੂੰ ਘਰੇ ਆ ਕੇ ਵਿਖਾ ਦੂੰਗਾ।
ਆ ਇੱਥੇ ਰੂੜੀ ਪਾਈ ਸੀ ਬਾਬਿਓ ਆਪਾਂ, ਉਹ ਪਰਾਂ ਤੋਂ ਲੱਗਿਆ ਨਹੀਂ, ਉਹਦੇ ਕੱਸੀ ਸੁੱਕ ਗਈ ਭਾਈ, ਟੁੱਟ ਗਈ ਸ਼ਾਇਦ ਤੱਕ, ਤਾਂ ਕਰਕੇ ਰਹਿ ਗਿਆ ਥਾਂ, ਨਹੀਂ ਤਾਂ ਆਪਣਾ ਲੱਗ ਜਾਣਾ ਸੀਗਾ। ਪੈਪ ਨਹੀਂ ਤੁਰਦੀ ਸੀ ਬਾਬੇ, ਹੁਣ ਭੂਤ ਬਣਾ ਕੇ ਕੁੱਟਿਆ ਉਹਦਾ। ਇੱਕ ਪੈਪ ਤੁਰੀ ਆ ਸਵੇਰ ਦੀ ਆਹ ਲਈ, ਇੱਕ ਪੈਪ ਤੁਰੀ ਆਹ। ਲੋ ਜੀ, ਆ ਕੇ ਖੇਤ ਆ ਬੋਰ ਆਪਣਾ ਹੋਈ ਜਾਂਦਾ ਤੇ ਸਮਾਨ ਵਾਲਾ ਆ ਗਿਆ ਸੀਗਾ ਤੇ ਉਹਨੂੰ ਲੈਣ ਚੱਲੇ ਆ। ਉਹ ਲਾਲ ਵੀ ਵਿੱਚੋਂ ਦੀ ਆਇਆ ਤੇ ਲਾਲ ਵੀ ਵਿੱਚੋਂ ਦੀ ਫਿਰ ਆਪਾਂ ਇੱਥੇ ਕੱਸੇ ਜਮਾਂ ਨੇੜੇ ਹੀ ਆ, ਉਹ ਖੜਾ ਸਾਹਮਣੇ, ਉਹ ਆਉਂਦਾ ਹੋਊਗਾ ਉੱਥੇ, ਦਿਸਣਾ ਨਹੀਂ। ਤੇ ਉਹਨੂੰ ਫੜਨ ਚੱਲੇ ਆ ਤੇ ਲਵਾਉਣੇ ਆ ਸਮਾਨ। ਆ ਸੁਹਾਗਾ ਮਾਰਤਾ ਸੀ, ਓਕੇ ਬਣ ਗਿਆ ਹੁਣ, ਵਧੀਆ ਬਣ ਗਿਆ। ਹੁਣ ਜੇ ਕੋਈ ਮੀਂਹ ਮੂੰਹ ਪੈ ਗਿਆ ਤਾਂ ਲੋੜ ਹੀ ਨਹੀਂ, ਪਾਣੀ ਤਾਂ ਨੀ ਲਾਉਂਦੇ, ਮੀਂਹ ਪਈ ਜਾਵੇ। ਮੈਂ ਕਹਿਣਾ ਜੇ ਉਹਦੇ ਵੀ ਹਨੇਰੀ ਜਾਈ ਸੀਗੀ, ਮੀਂਹ ਘੱਟ ਹੀ ਸੀਗਾ, ਬਾਹਲਾ ਤਾਂ ਨਹੀਂ ਸੀਗਾ, ਹਨੇਰੀ ਬਾਹਲੀ ਸੀਗੀ ਤਾਂ ਕਰਕੇ। ਤੇ ਸਮਾਨ ਵਾਲਾ ਤੁਰ ਪਏ ਮੇਰੇ ਹਿਸਾਬ ਨਾਲ ਲੱਗਦਾ। ਚੱਲ ਲਵਾਉਣੇ ਮਾਪੇ ਸਮਾਨ। ਆ ਪਾਣੀ ਲਾਇਆ ਸੀਗਾ ਜਿੱਥੇ ਰੂੜੀ ਪਾਈ ਆ, ਉਹ ਥਾਂ ਆ। ਲੋ ਵੀ ਦੋਸਤੋ, ਸਮਾਨ ਸ਼ਿਫਟ ਕਰਤਾ, ਉਹ ਉੱਥੇ ਇੱਥੇ ਸੀਗਾ ਉਹ ਕਰਤਾ ਤੇ ਹੁਣ ਉਹ ਉੱਥੇ ਆਵੜੇ ਤੇ ਬਸ ਆ ਸਮਾਨ ਤੁਹਾਨੂੰ ਸਾਹਮਣੇ ਲਈ ਜਾਂਦੇ ਆ। ਇੱਕ ਮੇਰਾ ਫੋਨ ਵੀ ਡਾਊਨ ਹੋਣ ਵਾਲਾ, ਟਾਈਮ ਹੀ ਨਹੀਂ ਲੱਗਦਾ ਪਿਆ ਯਾਰ। ਦੇਖੋ ਬਸ ਗਾਰੇ ਗੱਪੇ ਨਾਲ ਲਿਬੜੇ ਫਿਰਦੇ ਆ, ਹਜੇ ਉਹ ਸੈਟਿੰਗ ਕਰਨ ਵਾਲੀ ਆ ਹੁਣੀ, ਬਸ ਉਹਨਾਂ ਨੇ ਪੱਟਿਆ ਤੇ ਹੁਣੀ ਉਹ ਲਾਈ ਜਾਂਦੇ, ਉਹ ਫਿਰ ਤਰਪਾਈ ਖੜੀ ਕਰੀ ਜਾਂਦੇ, ਤਰਪਾਈ ਖੜੀ ਕਰੀ ਜਾਂਦੇ ਆ ਤੇ ਜਾ ਕੇ ਬਸ ਲੱਗਦੇ ਆ ਉਹ, ਤੇ ਉਹਨੂੰ ਕਰਦੇ ਆ ਮੁੜ ਕੇ ਕੱਲ ਨੂੰ ਸੈਟਿੰਗ ਵੈਟਿੰਗ। ਹਜੇ ਮੋਟਰ ਨਹੀਂ ਪਾਈ, ਫਿਲਟਰ ਫੁਲਟਰ ਪਾਤੇ ਤੇ ਮੋਟਰ ਰਹਿ ਗਈ। ਮੋਟਰ ਆਪਾਂ ਕੋਲੋਂ ਕੱਢ ਕੇ ਪੁਰਾਣੇ ਬੋਰ ਦੇ ਤੇ ਉਹੀ ਪਾਉਣੀ ਆ, ਕੋਈ ਬਾਹਲੀ ਆਪਾਂ ਕਰਨਾ ਨਹੀਂ ਗਾ ਹੋਰ। ਤੇ ਪੁਰਾਣੇ ਬੋਰ ਤੇ ਆਪਾਂ ਰੱਖਾਂਗੇ ਦੂਜੀ ਮੋਟਰ ਉਤਲੀ। ਤੇ ਬਸ ਜਾਂਦੇ ਆ ਹੁਣ ਹਨਾ, ਦਿਨ ਵੀ ਢਲ ਗਿਆ, ਸਾਢੇ ਛੇ ਛੇ ਵੱਜ ਗਏ। ਜਿੰਨਾ ਹੁੰਦਾ ਚਲੋ ਇੱਕ ਅੱਧੀ ਪੈਪ ਤਾਂ ਲਾਉਣਗੇ ਐ ਤਾਂ। ਪਾਈਪਾਂ ਲੱਦ ਲੀਆਂ, ਕੱਢ ਲੀਆਂ ਸੀਗੀਆਂ ਮੈਂ ਉਦੋਂ ਘਰੇ ਆੜੇ ਜਦੋਂ ਪਾਈਪਾਂ ਕੱਢੀਆਂ, ਕਿਉਂਕਿ ਭੁੱਖ ਭੱਖ ਨਾਲ ਮਰ ਗਏ ਭੁੱਖੇ। ਬਸ ਚੱਲਦੇ ਆ, ਲਾਉਣੇ ਹੁਣ ਉਹ ਬੋਰ ਸ਼ੁਰੂ ਕਰਦੇ ਆ। ਹੁਣ ਵੇਹਣਿਆ ਦੋ ਦਿਨਾਂ ਲੱਗੂਗੇ, ਤਿੰਨਾਂ 'ਚ ਲੱਗੂ ਉਹ। ਵੈਸੇ ਤਾਂ ਸੌ ਹੀ ਕਰਨਾ, ਇਹ ਆਪਾਂ ਕਰਤਾ ਇੱਕ ਸੌ ਵੀਹ ਤੀਹ ਫੁੱਟ, ਇੱਕ ਸੌ ਤੀਹ ਵੀਹ ਤੀਹ ਕਰਤਾ ਤੇ ਵਧੀਆ ਮਤਲਬ ਕਿ ਪਾਣੀ ਬਣੂਗਾ। ਬਾਕੀ ਹੁਣ ਬਾਬਾ ਮਿਹਰ ਕਰੂਗਾ ਨਹੀਂ। ਉਹ ਲਾਈ ਜਾਂਦੇ ਤਰਪਾਈ।